A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ 647ਵਾਂ ਜੋ ਵਾਰਸ਼ਿਕ ਉਤਸਵ ਹੈ, ਕੁਰਾਲੀ ਸ਼ਹਿਰ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ, ਜੋ ਸ੍ਰੀ ਗੁਰੂ ਰਵਿਦਾਸ ਭਵਨ ਰੋਪੜ ਰੋਡ ਕੁਰਾਲੀ ਤੇ ਇੱਥੇ ਜੋ ਅੱਜ ਇੱਕ ਕਾਰਡ ਵੀ ਰਿਲੀਜ਼ ਕੀਤਾ ਜਾ ਰਿਹਾ ਹੈ, ਜੋ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਜੋ ਵੰਡੇ ਜਾਣੇ ਆ, ਇੱਕ ਮੈਸੇਜ ਦਿੱਤਾ ਜਾਣਾ ਹੈ, ਇੱਕ ਸੁਨੇਹਾ ਸੱਦਾ ਪੱਤਰ ਦਿੱਤਾ ਜਾ ਰਿਹਾ ਹੈ, ਉਹ ਕਾਰਡ ਵੀ ਰਿਲੀਜ਼ ਕਰ ਰਹੇ ਨੇ। ਤੇ ਜੋ ਪ੍ਰਧਾਨ ਅਤੇ ਸਮੂਹ ਮੈਂਬਰ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਪ੍ਰੋਗਰਾਮ ਨੇ ਜੋ ਕੀ ਕੀ ਪ੍ਰੋਗਰਾਮ ਨੇ, ਤੇ ਆਓ ਲੈਂਦੇ ਹਾਂ ਇਹ ਪੂਰੀ ਜਾਣਕਾਰੀ। ਸਤੀ ਜੀ, ਇਹ ਜੋ 647ਵਾਂ ਵਾਰਸ਼ਿਕ ਉਤਸਵ ਮਨਾਇਆ ਜਾ ਰਿਹਾ ਹੈ, ਇਹ ਕਿੰਨੀ ਤਰੀਕ ਹੈ ਤੇ ਕੀ ਕੀ ਪ੍ਰੋਗਰਾਮ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਐਸੀ ਲਾਲ ਤੁਝ ਪਰ ਕੌਣ ਕਰੇ। ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਭਗਤ ਰਵਿਦਾਸ ਜੀ ਦੇ 647ਵੇਂ ਪ੍ਰਕਾਸ਼ ਉਤਸਵ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। 647ਵਾਂ ਪ੍ਰਕਾਸ਼ ਉਤਸਵ ਦਿਨ ਸ਼ਨੀਵਾਰ 24 ਫਰਵਰੀ 2024 ਨੂੰ ਬੜੀ ਸ਼ਰਧਾ ਨਾਲ ਭਗਤ ਰਵਿਦਾਸ ਭਵਨ ਕੁਰਾਲੀ, ਰੋਪੜ ਰੋਡ ਕੁਰਾਲੀ ਵਿਖੇ ਮਨਾਇਆ ਜਾ ਰਿਹਾ ਹੈ। ਤੇ 22 ਤਰੀਕ 2024 ਦਿਨ ਵੀਰਵਾਰ ਨੂੰ ਆਰੰਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਹੋਣਗੇ ਸਵੇਰੇ 10 ਵਜੇ ਤੇ ਨਗਰ ਕੀਰਤਨ 11 ਵਜੇ ਆਰੰਭ ਹੋਣਗੇ, ਭਗਤ ਰਵਿਦਾਸ ਭਵਨ ਤੋਂ ਸ਼ੁਰੂ ਹੋਣਗੇ। ਉਸ ਤੋਂ ਉਪਰੰਤ ਨਗਰ ਕੀਰਤਨ ਭਗਤ ਰਵਿਦਾਸ ਭਗਤ ਭਵਨ ਤੋਂ ਸ਼ੁਰੂ ਹੋ ਕੇ ਬੱਸ ਸਟੈਂਡ ਤੇ ਦਸ਼ਮੇਸ਼ ਕਲੋਨੀ, ਚੰਡੀਗੜ੍ਹ ਰੋਡ, ਓਕੇ ਹੁੰਦੇ, ਓਕੇ ਔਲਿਆਂ ਦੀ ਫੈਕਟਰੀ ਤੋਂ ਹੁੰਦਾ ਹੋਇਆ ਤੇ ਬੱਸ ਸਟੈਂਡ ਤੋਂ ਸ੍ਰੀ ਗੁਰੂ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ, ਕੀਰਤਨ ਸਥਾਨ ਸ੍ਰੀ ਗੁਰੂ ਅਰਜਨ ਦੇਵ ਸੁਸਾਇਟੀ, ਸਬਜ਼ੀ ਮੰਡੀ ਕੁਰਾਲੀ, ਮੇਨ ਬਾਜ਼ਾਰ ਤੇ ਰੇਲਵੇ ਰੋਡ ਨੂੰ ਹੁੰਦਾ ਹੋਇਆ ਸਮਾਪਤੀ ਭਗਤ ਰਵਿਦਾਸ ਭਵਨ ਵਿਖੇ ਹੋਵੇਗੀ। ਤੇ 24 ਨੂੰ ਦਿਨ ਸ਼ਨੀਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਸਵੇਰੇ 10 ਵਜੇ ਪੈਣਗੇ। ਉਸ ਤੋਂ ਉਪਰੰਤ ਕੀਰਤਨ ਹੋਣਗੇ ਤੇ ਗੁਰੂ ਦਾ ਲੰਗਰ ਅਤੁੱਟ ਵਰਤੇਗਾ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਭਗਤ ਰਵਿਦਾਸ ਭਵਨ, ਰੋਪੜ ਰੋਡ, ਕੁਰਾਲੀ ਵਿਖੇ ਪਹੁੰਚਣ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਨ।
ਸੋ ਸੱਤੀ ਜੀ, ਜਿਹੜਾ ਇਹ ਮਤਲਬ ਕਿ ਜਿਸ ਦਿਨ ਇਹ ਮਨਾਇਆ ਜਾ ਰਿਹਾ, ਉਸ ਦਿਨ ਕਿਹੜੇ ਕਿਹੜੇ ਪ੍ਰੋਗਰਾਮ ਹੈ ਤੇ ਭੰਡਾਰੇ ਵੀ ਚੱਲਣਗੇ, ਗੁਰੂ ਦਾ ਲੰਗਰ ਵੀ ਚੱਲੂਗਾ?
ਤੇ ਗੁਰੂ ਦਾ ਲੰਗਰ ਤਾਂ ਹਰੇਕ ਸਾਲ ਦੀ ਤਰ੍ਹਾਂ ਵੀ ਅਤੁੱਟੇ ਵਰਤਦਾ ਹੈ ਜੀ। 3 ਦਿਨ ਲੰਗਰ ਤਾਂ ਅਤੁੱਟ ਵਰਤ ਰਿਹਾ। ਜਿੱਦਣ ਤੋਂ ਸਾਡਾ ਨਗਰ ਕੀਰਤਨ ਸ਼ੁਰੂ ਹੁੰਦਾ, ਆਰੰਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਆ ਜੀ, ਤੇ 3 ਦਿਨ ਸਾਡਾ ਅਤੁੱਟ ਲੰਗਰ ਦਿਨ ਰਾਤ ਵਰਤਦਾ ਹੈ ਜੀ। ਤੇ ਉਸ ਤੋਂ ਉਪਰੰਤ ਵੀ ਜਿਹੜੇ ਕੀਰਤਨ ਜਥਾ ਭਾਈ ਪ੍ਰਗਟ ਸਿੰਘ ਜੀ ਤੇ ਸਵੇਰੇ 10 ਵਜੇ ਤੋਂ ਲੈ ਕੇ 11 ਵਜੇ ਤੱਕ ਕੀਰਤਨ ਕਰਨਗੇ। ਉਸ ਤੋਂ ਬਾਅਦ ਭਾਈ ਲਾਭ ਸਿੰਘ ਜੀ ਅਕਾਲਗੜ੍ਹ ਵਾਲੇ ਉਹ ਕੀਰਤਨ ਕਰਨਗੇ ਤੇ ਉਸ ਤੋਂ ਬਾਅਦ ਗੁਰੂ ਕਾ ਲੰਗਰ ਅਤੁੱਟ ਵਰਤੇਗਾ।
ਜੀ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਉਤਸਵ ਸਮੂਹ ਸ਼ਹਿਰ ਨਿਵਾਸੀਆਂ ਦੇ ਵੱਖ-ਵੱਖ ਸਮਾਜਿਕ ਧਾਰਮਿਕ ਜਥੇਬੰਦੀਆਂ ਤੇ ਸਮੂਹ ਰਾਜਨੀਤਿਕ ਪਾਰਟੀਆਂ ਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸ੍ਰੀ ਗੁਰੂ ਰਵਿਦਾਸ ਭਵਨ, ਰੋਪੜ ਰੋਡ, ਕੁਰਾਲੀ ਵਿਖੇ ਮਿਤੀ 22 ਫਰਵਰੀ ਤੋਂ 24 ਫਰਵਰੀ ਤੱਕ ਬੜੀ ਧੂਮਧਾਮ, ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਸਮਾਗਮਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਇਹ ਬੜੀ ਧੂਮ-ਧਾਮ ਦੇ ਨਾਲ ਜੋ ਰਵਿਦਾਸ ਭਗਤ ਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ।
ਜੀ, 22 ਤਰੀਕ ਨੂੰ ਰਵਿਦਾਸ ਜੀ ਦਾ ਗੁਰੂ ਭਵਨ ਤੋਂ, ਰਵਿਦਾਸ ਭਵਨ ਤੋਂ ਨਗਰ ਕੀਰਤਨ ਨਿਕਲੇਗਾ ਤੇ ਘੁੰਮਦਾ ਦਸ਼ਮੇਸ਼ ਕਲੋਨੀ ਤੇ ਹਰਗੋਬਿੰਦ ਗੁਰਦੁਆਰਾ ਬਾਜ਼ਾਰ, ਸਾਰਾ ਸ਼ਹਿਰ ਘੁੰਮਦੇ ਹੋਏ ਭਵਨ ਚ ਆ ਕੇ ਸਮਾਪਤੀ ਹੋਣੀ।
ਜੀ।
24 ਤਰੀਕ ਦਾ ਜਨਮ ਦਿਹਾੜਾ ਹੈ ਜੀ। ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਨੂ ਜੀ, ਥੋੜੀ ਜੀ ਇਸ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੀ ਸੰਗਤ ਨੂੰ ਪਤਾ ਹੀ ਹੈ, ਗੁਰੂ ਰਵਿਦਾਸ ਮਹਾਰਾਜ ਦਾ ਜੋ ਪਾਵਨ ਉਤਸਵ ਸਾਰੇ ਹੀ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ, ਉਸੇ ਸੰਬੰਧ ਵਿੱਚ ਗੁਰੂ ਰਵਿਦਾਸ ਧਰਮਸ਼ਾਲਾ ਰੋਪੜ ਰੋਡ ਕੁਰਾਲੀ ਔਰ ਸਮੂਹ ਸਾਧ ਸੰਗਤ ਦੇ ਵੱਲੋਂ ਗੁਰੂ ਰਵਿਦਾਸ ਦਾ 647ਵਾਂ ਪ੍ਰਕਾਸ਼ ਉਤਸਵ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਉਸੇ ਸੰਬੰਧ ਵਿੱਚ ਭਗਤਾਂ ਦੇ ਵੱਲੋਂ, ਸਾਰੀ ਸੰਗਤ ਦੇ ਵੱਲੋਂ ਸਹਿਯੋਗ ਦੇ ਨਾਲ ਨਗਰ ਕੀਰਤਨ ਜੋ ਕਿ 22 ਫਰਵਰੀ ਨੂੰ ਆਰੰਭ ਹੋਏਗਾ ਰੋਪੜ ਰੋਡ ਕੁਰਾਲੀ ਧਰਮਸ਼ਾਲਾ ਤੋਂ ਤੇ ਸਾਰੇ ਹੀ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਆਖਰ ਗੁਰੂ ਰਵਿਦਾਸ ਧਰਮਸ਼ਾਲਾ ਵਿਖੇ ਸਮਾਪਤ ਹੋਵੇਗਾ। 24 ਫਰਵਰੀ ਦੇ ਦਿਨ ਅਖੰਡ ਪਾਠ ਦਾ ਭੋਗ ਪਾਇਆ ਜਾਏਗਾ। ਸੋ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁੰਮਾ ਕੇ ਗੁਰੂ ਘਰ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।